ਸਰ, ਮੇਰੀ ਐਕਟਿਵਾ ਚੌਵੀ ਦਸ ਨੂੰ ਨਾ ਨੰਦਿਆਣੇ ਕੇ ਉੱਥੇ ਚੱਕੀ ਲਾਰੇ ਲੱਗੀ ਹੋਈ, ਅੱਜ ਆ ਜਾਂ ਸਵੇਰੇ ਆ ਜੀ, ਸਵੇਰੇ ਆ ਸ਼ਾਮੀ, ਸ਼ਾਮੀ ਦੁਪਹਿਰੇ, ਆਹੀ ਗੱਲ।
ਐਕਟਿਵਾ ਚੋਰੀ ਹੋ ਗਈ ਸੀ, ਅੱਜ ਪੰਦਰਾਂ ਦਿਨ ਹੋ ਗਏ। ਪੰਦਰਾਂ ਦਿਨਾਂ 'ਚ ਚਾਲੀ ਪੰਜਾਹ ਗੇੜੇ ਇਹ ਮਾਰ ਬੈਠੇ, ਦਸ ਬਾਰਾਂ ਮੈਂ ਮਾਰ। ਜੀ ਬਾਹਰ ਤਾਂ ਮੈਂ ਬਹਿ ਨਹੀਂ ਦੇਣਾ। ਮੈਂ ਕਿਹਾ ਜੀ ਸਾਡਾ ਪ੍ਰੋਟੈਸਟ ਕਰਨਾ ਫਰਜ਼ ਹੈ ਜੀ, ਸਾਡੇ ਤੁਸੀਂ ਗੱਲ ਨਹੀਂ ਸੁਣੀ ਜਾਂਦੇ ਤੇ ਅਸੀਂ ਤਾਂ ਧਰਨੇ ਤੇ ਬੈਠਾਂਗੇ। ਕਹਿੰਦਾ ਧਰਨੇ ਤੇ ਐਂ ਜਿਵੇਂ ਬਹਿ ਜੂ, ਤੇਰੇ ਤੇ ਮੈਂ ਪਰਚਾ ਦੇ ਜੂ, ਤੇਰੀ ਸਰਕਾਰ ਜੀ ਮੈਂ ਦੋ ਮਿੰਟ 'ਚ। ਕਹਿੰਦਾ ਧਰਨੇ ਤੇ ਐਂ ਜਿਵੇਂ ਬਹਿ ਜੂ, ਤੇਰੇ ਤੇ ਮੈਂ ਪਰਚਾ ਦੇ ਜੂ, ਤੇਰੀ ਸਰਕਾਰ ਜੀ ਮੈਂ ਦੋ ਮਿੰਟ 'ਚ। ਕਹਿੰਦਾ ਧਰਨੇ ਤੇ ਐਂ ਜਿਵੇਂ ਬਹਿ ਜੂ, ਤੇਰੇ ਤੇ ਮੈਂ ਪਰਚਾ ਦੇ ਜੂ, ਤੇਰੀ ਸਰਕਾਰ ਜੀ ਮੈਂ ਦੋ ਮਿੰਟ 'ਚ।
ਫਰੀਦਕੋਟ ਦੇ ਥਾਣਾ ਸਿਟੀ ਦੇ ਵਿੱਚ ਭਖਿਆ ਮਾਮਲਾ, ਜਦ ਥਾਣਾ ਮੁਖੀ ਅਤੇ ਫਰੀਦਕੋਟ ਦੇ ਕੌਂਸਲਰ ਦੇ ਵਿੱਚ ਆਪਸੀ ਹੋਏ ਬੋਲਬਾਲੇ ਤੋਂ ਬਾਅਦ ਥਾਣਾ ਸਿਟੀ ਦੇ ਬਾਹਰ ਥਾਣਾ ਮੁਖੀ ਦੇ ਖਿਲਾਫ ਰੋਸ ਧਰਨਾ ਲੱਗ ਗਿਆ ਸੀ। ਉਸੇ ਹੀ ਸਮੇਂ ਵੱਖ-ਵੱਖ ਪਾਰਟੀਆਂ ਦੇ ਆਗੂ, ਵਰਕਰਾਂ ਅਤੇ ਸ਼ਹਿਰ ਨਿਵਾਸੀਆਂ ਵੱਲੋਂ ਕੌਂਸਲਰ ਦੇ ਹੱਕ ਦੇ ਵਿੱਚ ਖੜੇ। ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਅਨੁਸਾਰ ਬੀਤੇ ਦਿਨੀ ਵਹੀਕਲ ਚੋਰੀ ਹੋਇਆ ਸੀ, ਜਿਸ ਦੀ ਐਫ ਆਈ ਆਰ ਦਰਜ ਨਹੀਂ ਪੁਲਿਸ ਵੱਲੋਂ ਕੀਤੀ ਗਈ ਸੀ, ਜਿਸ ਦੇ ਰੋਸ ਦੇ ਵਿੱਚ ਧਰਨਾ ਲੱਗਿਆ ਸੀ। ਫਰੀਦਕੋਟ ਕੌਂਸਲਰ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦਾ ਸੀ, ਜਿਸ ਦੇ ਦੌਰਾਨ ਆਪ ਪਾਰਟੀ ਦੇ ਵਰਕਰਾਂ ਵੱਲੋਂ ਕੌਂਸਲਰ ਨੂੰ ਸਹਿਯੋਗ ਨਾ ਮਿਲਣ ਤੇ ਪਾਰਟੀ ਦੇ ਵਿੱਚੋਂ ਅਸਤੀਫਾ ਦੇਣ ਦੀ ਘੋਸ਼ਣਾ ਕੀਤੀ ਗਈ।
ਤੁਹਾਡੇ ਵਿੱਚ ਕੀ ਗੱਲ ਹੋਈ ਸੀ ਜਿਹੜਾ ਤੁਹਾਡਾ ਨਾਲ?
ਅੱਜ ਵੀਰ ਜੀ ਇੱਕ ਨਾ ਮੇਰੇ ਵਾਰਡ ਦੇ ਵਿੱਚ ਗੇਰਾ ਸਾਹਿਬ ਹੈ, ਇਹਨਾਂ ਦੀ ਨਾ ਐਕਟਿਵਾ ਚੋਰੀ ਹੋ ਗਈ ਸੀ, ਅੱਜ ਪੰਦਰਾਂ ਦਿਨ ਹੋ ਗਏ। ਪੰਦਰਾਂ ਦਿਨਾਂ 'ਚ ਚਾਲੀ ਪੰਜਾਹ ਗੇੜੇ ਇਹ ਮਾਰ ਬੈਠੇ, ਦਸ ਬਾਰਾਂ ਮੈਂ ਮਾਰ ਬੈਠਾ ਗੇੜੇ ਜੀ। ਚਲੋ ਐਕਟਿਵਾ ਤਾਂ ਕਾਹਦੀ ਲੱਭਣੀ ਸੀਗੀ ਜੀ, ਇਹਨਾਂ ਨੇ ਕੰਪਲੇਂਟ ਤੱਕ ਨਹੀਂ ਲਿਖੀ ਜੀ। ਮੈਨੂੰ ਵੀ ਚਾਰ ਪੰਜ ਦਿਨ ਹੋ ਗਏ ਆਂਦੇ ਨੂੰ, ਇਹਨਾਂ ਨੇ ਕਿਹਾ ਮੇਰੀ ਆਪਣਾ ਇੰਸ਼ੋਰੈਂਸ ਹੈ ਐਕਟਿਵਾ ਦਾ ਪੂਰਾ ਤੇ ਤੁਸੀਂ ਐਫ ਆਈ ਆਰ ਕੱਟ ਦਿਓ। ਇਹਨਾਂ ਦੇ ਵੀਹ ਗੇੜੇ ਮਰਾ ਦੇ ਪਿਛਲੇ ਪੰਜ ਦਿਨ ਚ, ਸਵੇਰੇ ਆ ਜਿਓ, ਦੁਪਹਿਰੇ ਆ ਜਿਓ, ਸ਼ਾਮੀ ਆ ਜਿਓ, ਰਾਤੀ ਆ ਜਿਓ। ਠੀਕ ਹੈ ਜੀ। ਅੱਜ ਮੈਂ ਇਹਨਾਂ ਦੇ ਨਾਲ ਆਇਆ ਜੀ ਤੇ ਆ ਕੇ ਮੈਂ SHO ਸਾਹਿਬ ਨੂੰ ਬੇਨਤੀ ਕੀਤੀ ਜੀ, ਅੱਜ ਪੰਦਰਵਾਂ ਦਿਨ ਹੈ ਜੀ ਐਕਟਿਵਾ ਦਾ, ਚਲੋ ਸਾਨੂੰ ਵੀ ਪਤਾ ਕਿਹੜੀ ਲੱਭਣੀ ਹੈ, ਇਹਨਾਂ ਦੀ ਐਫ ਆਈ ਆਰ ਕੱਟ ਦਿਓ ਤਾਂ ਜੋ ਇਹ ਆਪਦਾ ਕਲੇਮ ਲੈਣ ਵਾਲੇ ਬਣਨਾ। ਤੇ ਬਾਈ ਜੀ ਕੋਈ ਗੱਲ ਨਹੀਂ ਸੁਣੀ। ਚਲੋ ਆਪਾਂ ਨੂੰ ਰੋਸ ਸੀ, ਆਪਾਂ ਬਾਹਰ ਅਹ, ਦਰੀ ਵਿਛਾਈ ਤੇ SHO ਕਹਿੰਦਾ ਤੇ ਮਤਲਬ ਕਿ ਅਹ, ਕਾਕਾ ਜੀ ਬਾਹਰ ਤਾਂ ਮੈਂ ਬਹਿ ਨਹੀਂ ਦੇਣਾ। ਮੈਂ ਕਿਹਾ ਜੀ ਸਾਡਾ ਪ੍ਰੋਟੈਸਟ ਕਰਨਾ ਫਰਜ਼ ਹੈ ਜੀ, ਸਾਡੇ ਤੁਸੀਂ ਗੱਲ ਨਹੀਂ ਸੁਣੀ ਜਾਂਦੇ ਤੇ ਅਸੀਂ ਤਾਂ ਧਰਨੇ ਤੇ ਬੈਠਾਂਗੇ। ਕਹਿੰਦਾ ਧਰਨੇ ਤੇ ਐਂ ਜਿਵੇਂ ਬਹਿ ਜੂ, ਤੇਰੇ ਤੇ ਮੈਂ ਪਰਚਾ ਦੇ ਜੂ, ਤੇਰੀ ਸਰਕਾਰ ਜੀ ਮੈਂ ਦੋ ਮਿੰਟ 'ਚ ਕੱਢ ਦੂੰ। ਮੈਂ ਮੈਂ ਆਪਦਾ ਧਰਨੇ ਤੇ ਬੈਠਾ, ਜਿਵੇਂ ਜਿਵੇਂ ਸਾਰੇ ਸ਼ਹਿਰ ਨੂੰ ਪਤਾ ਚੱਲਿਆ, ਸਾਰਾ ਸ਼ਹਿਰ ਇਕੱਠਾ ਹੋਇਆ ਜੀ। ਫਿਰ ਡੀਐਸਪੀ ਸਾਹਿਬ ਨੇ ਆ ਕੇ ਇਹ ਗੱਲ ਨੂੰ ਮਹਿਸੂਸ ਕੀਤਾ, SHO ਸਾਹਿਬ ਨੇ ਆਪਣਾ ਇਸ ਗੱਲ ਨੂੰ ਮਹਿਸੂਸ ਕੀਤਾ ਤੇ ਸਾਰੀ ਪੰਚਾਇਤ ਦੇ ਸਾਹਮਣੇ, ਸਾਰੀ ਜਨਤਾ ਦੇ ਸਾਹਮਣੇ ਇਹ ਗੱਲ ਕਹੀ ਕਿ ਮੈਂ ਜੋ ਲਫ਼ਜ਼ ਬੋਲੇ ਗਲਤ ਬੋਲੇ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਮੈਨੂੰ ਇਹ ਲਫ਼ਜ਼ ਨਹੀਂ ਵਰਤਣੇ ਚਾਹੀਦੇ ਸੀ। ਸਾਰੇ ਸਾਥੀਆਂ ਦੇ ਕਹਿਣ ਦੇ ਉੱਤੇ ਫਿਰ ਮੈਂ ਇੱਕ ਵਾਰੀ ਧਰਨਾ ਚੱਕਤਾ ਜੀ।
ਤੁਹਾਡੀ ਚਰਚਾ ਦੇ ਵਿੱਚ ਹੀ ਚੱਲ ਰਿਹਾ ਹੈਗਾ, ਤੁਹਾਡੇ ਜਿਹੜੇ ਦੂਸਰੀ ਪਾਰਟੀਆਂ ਨੇ ਸਹਿਯੋਗ ਕੀਤਾ, ਤੁਸੀਂ ਜਿਸ ਤਰ੍ਹਾਂ ਆਪ ਪਾਰਟੀ ਨਾਲ ਜੁੜੇ ਸੀਗੇ, ਕੋਈ ਐਮਐਲਏ, ਵਿਧਾਇਕ ਜਾਂ ਕੋਈ ਆਇਆ ਤੁਹਾਡੇ ਕੋਲ?
ਦੇਖੋ ਉਹਨਾਂ ਦੀ ਮਰਜ਼ੀ ਸੀ ਜੀ। ਵੇਖੋ ਮੈਂ ਤਾਂ ਕਿਸੇ ਪਾਰਟੀ ਨੂੰ ਫੋਨ ਨਹੀਂ ਕੀਤਾ। ਕਾਂਗਰਸ ਦੀ ਅੱਧਾ ਦਰਜਨ ਜਿਹੜੇ ਅਹ, ਲੋਕ ਆਏ, ਅਕਾਲੀ ਦਲ ਦੇ ਆਏ, ਭਾਜਪਾ ਦੇ ਆਏ, ਆਮ ਆਦਮੀ ਪਾਰਟੀ ਦਾ ਇੱਕ ਵੀ ਵਰਕਰ ਨਹੀਂ ਆਇਆ। ਹਾਲਾਂਕਿ ਮੈਂ ਪੰਜ ਸਨੇ ਐਮਐਲਏ ਸਾਹਿਬ ਦੇ ਦੋਵਾਂ ਪੀਆਂ ਨੂੰ ਲਾਤੇ, ਕੋਈ ਇੱਥੇ ਨਹੀਂ ਆਇਆ। ਇੱਕ ਵਾਰੀ ਮੈਂ ਰੋਜ਼ ਵਜੋਂ ਆਪਣੀ ਆਮ ਆਦਮੀ ਪਾਰਟੀ ਦੇ ਹਰ ਅਹੁਦੇ ਤੋਂ ਰਿਜ਼ਾਈਨ ਕਰਦਾ। ਕੋਈ ਗੱਲ ਨਹੀਂ, ਜਦੋਂ SHO ਬਦਲਿਆ ਜਾਊਗਾ, ਜੇ ਕੋਈ ਲੋੜ ਪਈ ਸੋਚ ਲਾਂਗੇ। ਇੱਕ ਵਾਰੀ ਮੈਂ ਆਦਮੀ ਪਾਰਟੀ ਦੇ ਹਰ ਅਹੁਦੇ ਤੋਂ ਰਿਜ਼ਾਈਨ ਕੀਤਾ ਹੈਗਾ, ਆਮ ਆਦਮੀ ਪਾਰਟੀ ਦੇ ਹਰ ਅਹੁਦੇ ਤੋਂ ਰਿਜ਼ਾਈਨ ਕਰਦਾ।
ਵੈਸੇ ਇਹ ਗੱਲ ਕਰੀਏ ਤਾਂ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਆ ਪੁਰਾਣੇ ਹੈਗੇ, ਉਹਨਾਂ ਵੱਲੋਂ ਵੀ ਰੋਸ ਜਤਾਇਆ ਜਾ ਰਿਹਾ, ਅੱਜ ਤੁਸੀਂ ਵੀ ਰੋਸ ਜਤਾ ਰਹੇ ਆ?
ਜੀ ਜੀ ਇਹ ਰੋਸ ਤਾਂ ਇਹ ਆ ਵੀ ਸਾਰੇ ਸ਼ਹਿਰ ਨੂੰ ਪਤਾ ਚੱਲ ਗਿਆ ਵੀ ਵਿਜੇ ਛਾਬੜਾ ਉੱਥੇ ਬੈਠਾ ਤੇ ਆਮ ਆਦਮੀ ਪਾਰਟੀ ਨੂੰ ਨਹੀਂ ਪਤਾ ਚੱਲਿਆ, ਕਿ ਸਾਡੇ ਲੋਕਾਂ ਨੂੰ ਨਹੀਂ ਪਤਾ ਚੱਲਿਆ।
ਰੋਸ ਜਤਾਇਆ ਜਾਂ ਇਹ
ਯਾਰ, ਸਾਡੀ ਪਾਰਟੀ ਦਾ ਐਮਸੀ ਉੱਥੇ ਬੈਠਾ, ਜਾ ਕੇ ਲੋਕਾਂ ਦੇ ਹੱਕ ਵਿੱਚ ਹੀ ਬੈਠਾ ਸੀ। ਕੋਈ ਮੇਰਾ ਨਿੱਜੀ ਕੰਮ ਤਾਂ ਹੈ ਨਹੀਂ ਸੀ, ਮੈਂ ਤਾਂ ਲੋਕਾਂ ਦੇ ਹੱਕ 'ਚ ਬੈਠਾ ਸੀ। ਜੇ ਉਹਨਾਂ ਨੂੰ ਮੇਰੀ ਨਹੀਂ ਮੁ- ਅਹ ਲੋੜ ਮਹਿਸੂਸ ਜਾਂ ਉਹਨਾਂ ਨੂੰ ਨਹੀਂ ਲੋੜ ਮਹਿਸੂਸ ਹੋਈ ਵੀ ਯਾਰ ਇੱਥੇ ਵਿਜੇ ਛਾਬੜੇ ਦੇ ਹੱਕ 'ਚ ਬਹਿਣਾ ਚਾਹੀਦਾ, ਪਰ ਸਾਨੂੰ ਵੀ ਕੀ ਲੋੜ ਹੈ ਇਹਨਾਂ ਦੇ ਜੀ? ਆਪਾਂ ਵੀ ਇੱਕ ਵਾਰੀ ਬਾਏ ਬਾਏ ਕਰਤਾ, ਜਦੋਂ ਕੋਈ ਸਮਾਂ ਆਊਗਾ ਵੇਖੀ ਜਾਊਗੀ।
ਤੁਹਾਡਾ ਕੀ ਹੋਇਆ ਕੀ ਸੀਗਾ ਤੁਹਾਡਾ?
ਕਾਲਾ ਰਾਮ। ਯਾਰ, ਮੇਰੀ ਐਕਟਿਵਾ ਚੌਵੀ ਦਸ ਨੂੰ ਨਾ ਨੰਦਿਆਣੇ ਤੋਂ ਚੱਕੀ ਗਈ ਸੀ।
ਅੱਛਾ ਜੀ।
ਤੇ ਮੈਂ ਇਹ ਸਾਡੇ ਐਮਸੀ ਸਾਹਿਬ ਮੇਰੇ ਨਾਲ ਆਏ ਸੀਗੇ, ਇਹ ਕਹਿੰਦੇ ਜੀ ਇੱਕ ਵਾਰੀ ਆਪਾਂ ਉਹਨਾਂ ਨੂੰ ਜਾ ਕੇ ਨਾ ਆਪਣਾ ਕਹੇਗੇ ਕਿ ਵੀ ਮੇਰੀ ਐਕਟਿਵਾ ਚੋਰੀ ਹੋ ਗਈ ਆ। ਚਲੋ ਇਹਨਾਂ ਨੂੰ ਕਹਿ ਗਏ, ਮੁੜ ਕੇ ਵਾਹਵਾ ਅਸੀਂ ਉਡੀਕਦੇ ਰਹੇ ਇਹਨਾਂ ਨੂੰ ਤੇ ਐਮਸੀ ਸਾਹਿਬ ਮੇਰੇ ਨਾਲ ਰੋਜ਼ ਆਉਂਦੇ ਰਹੇ ਆਉਂਦੇ ਰਹੇ। ਫਿਰ ਮੈਂ ਕਿਹਾ ਯਾਰ ਮੇਰੀ ਨਾ ਤੁਸੀਂ ਐਕਟਿਵਾ ਲੱਭਣੀ ਲੱਭਣ ਨਹੀਂ, ਕੋਈ ਗੱਲ ਨਹੀਂ, ਪਰ ਮੇਰਾ ਇੰਸ਼ੋਰੈਂਸ ਹੈਗਾ ਫੁੱਲ ਤੇ ਮੇਰੀ ਐਫ ਆਰ I ਕੱਟੀ ਜਾਵੇ ਬਸ। ਫਿਰ ਡੀਐਸਪੀ ਨੇ ਐਸਐਸ ਸਾਹਿਬ ਨੂੰ ਕਿਹਾ, SHO ਨੇ ਏਐਸਆਈ ਨੂੰ ਤੇ ਆਪਣਾ ਮੈਨੂੰ ਰੋਜ਼ ਲਾਰੇ ਲੱਗੀ ਜਾਂਦੇ, ਅੱਜ ਆ ਜਾਂ ਸਵੇਰੇ ਆ ਜੀ, ਸਵੇਰੇ ਆ ਸ਼ਾਮੀ, ਸ਼ਾਮੀ ਦੁਪਹਿਰੇ, ਆਹੀ ਗੱਲ ਸੀਗੀ। ਇਸ ਰੋਜ਼ ਉਹ ਸਾਡੇ ਬਈ ਕਰਨਾ ਪਿਆ, ਹੋਰ ਕੋਈ ਗੱਲ ਨਹੀਂ।
ਅੱਜ ਕੀ ਫਿਰ ਕੀ ਹੋਇਆ ਜਿਹੜਾ ਤੁਹਾਨੂੰ ਇੱਧਰ
ਬਸ ਕੋਈ ਉਹ ਸਾਡੇ ਐਮਸੀ ਸਾਹਿਬ ਨੂੰ ਐਸਐਸ ਸਾਹਿਬ ਬੁਰਾ ਭਲਾ ਬੋਲੇ ਸੀਗੇ, ਉਹਨਾਂ ਦਾ ਸਾਥ ਕਰਾਇਆ ਬਹੁਤ ਤੇ ਐਕਟਿਵਾ ਬਾਰੇ ਵੀ ਆਪਣੀ ਸਾਡੀ ਐਫ ਆਰ ਕੱਟੀ ਹੈ ਬਸ।
ਹੁਣ ਕੀ ਫੈਸਲਾ ਲਿਆ ਗਿਆ ਵੀ ਇੱਧਰ ਚੱਕ ਦਿੱਤੇ ਆਈ ਤੁਹਾਡੇ ਵੱਲੋਂ? ਕੋਈ ਹੋਈ ਗੱਲਬਾਤ, ਕੋਈ ਭਰੋਸਾ ਦਿੱਤਾ?
ਹਜੇ ਹਾਂ, ਭਰੋਸਾ ਦਿੱਤਾ ਜੀ ਉਹਨਾਂ ਨੇ ਵੀ ਤੁਹਾਡੇ ਐਫ ਆਰ ਕੱਟੀ ਜਾਊਗੀ ਤੇ ਉਹਨਾਂ ਕੋਲੋਂ ਗਲਤੀ ਦਾ ਅਹਿਸਾਸ ਜਿਹੜਾ ਹੋਇਆ ਮਹਿਸੂਸ ਕਰਦੇ ਆ ਬਸ।
ਕੀ ਕਿਹਾ ਜੀ? ਕੱਟ ਰਹੇ ਐਫ I R ਹੁਣ ਦੁਬਾਰਾ ਤੁਹਾਡੀ ਕਿ ਨਹੀਂ?
ਹਜੇ ਤਾਂ ਕੱਟੀ ਨਹੀਂ, ਅੰਦਰ ਪਤਾ ਜਾ ਕੇ ਅੰਦਰ ਕਰ ਜਾਣਾ।
ਅੱਜ ਸਿਟੀ ਅ, ਸਾਡੇ ਸਿਟੀ ਦੇ ਬਾਹਰ ਇੱਕ ਧਰਨਾ ਲੱਗਿਆ ਸੀ। ਅ, ਇੱਕ ਅ, ਸਕੂਟਰ ਚੋਰੀ ਦੇ ਸਬੰਧ ਵਿੱਚ ਇੱਕ ਦਰਖਾਸਤ ਦਿੱਤੀ ਗਈ ਸੀ, ਜਿਹਦੇ ਵਿੱਚ ਅ, ਕਿ ਟਾਈਮ ਸਿਰ ਐਫ ਆਈ ਨਾ ਹੋਣ ਦੇ ਸਬੰਧ ਵਿੱਚ ਸਾਡੇ ਅ, ਸ਼ਹਿਰ ਦੇ ਐਮ ਸੀ ਸੀ ਵਿਜੇ ਛਾਬੜਾ ਜੀ, ਉਹ ਅ, ਥਾਣੇ ਪਹੁੰਚੇ ਸੀ ਤੇ SHO ਨਾਲ ਕਿਸੇ ਗੱਲ ਤੋਂ ਉਹਨਾਂ ਦੀ ਬਹਿਸ ਹੋ ਗਈ ਤੇ ਉਸ ਬਹਿਸ ਹੋਣ ਤੋਂ ਬਾਅਦ ਜਿਹੜਾ ਇਹ ਅ, ਧਰਨਾ ਲਾਇਆ ਗਿਆ ਸੀ ਤੇ ਉਸ ਸੰਬੰਧ ਚ ਹੁਣ ਅਸੀਂ ਐਫ ਆਈ ਆਰ ਕਰਤੀ, ਜਿਹੜਾ ਧਰਨਾ ਮੌਕੇ ਤੋਂ ਅ, ਉਹਨਾਂ ਨੇ ਸਹਿਮਤ ਹੋ ਕੇ ਚੁੱਕ ਲਿਆ।
ਕੀ ਭਰੋਸਾ ਦਿੱਤਾ ਗਿਆ?
ਅ, ਬਿਲਕੁਲ ਇਹ ਭਰੋਸਾ ਅ, ਸਾਡੇ ਅਸੀਂ ਅ, ਜਿਹੜਾ ਅ, ਫਰੀਦਕੋਟ ਪ੍ਰਸ਼ਾਸਨ ਹੈ, ਸਾਡਾ ਪੁਲਿਸ ਪ੍ਰਸ਼ਾਸਨ ਹੈ, ਇਹ ਪਬਲਿਕ ਵਾਸਤੇ ਹਰ ਟਾਈਮ ਉਹਨਾਂ ਨਾਲ ਖੜ੍ਹਾ ਹੈ। ਜਦੋਂ ਵੀ ਅ, ਕੋਈ ਵੀ ਸਾਨੂੰ ਕਾਲ ਕਰਦਾ ਜਾਂ ਸਾਨੂੰ ਕੋਈ ਬੁਲਾਏਗਾ ਜਾਂ ਸਾਡੇ ਅ, ਤੱਕ ਇੱਥੇ ਪਹੁੰਚਦਾ ਦਫ਼ਤਰ ਤੱਕ, ਅ, ਉਹਨਾਂ ਦਾ ਸਤਿਕਾਰ ਕੀਤਾ ਜਾਏਗਾ। ਕਿਸੇ ਤਰ੍ਹਾਂ ਦੇ ਵੀ ਸਤਿਕਾਰ ਦੇ ਵਿੱਚ ਕੋਈ ਵੀ ਇਹੋ ਜਿਹੀ ਨਹੀਂ ਹੋਏਗੀ ਪੁਲਿਸ ਵੱਲੋਂ ਵੀ ਜਿਵੇਂ ਅੱਜ ਹੋਇਆ ਸੀ ਵੀ ਸਾਡਾ ਜਿਹੜਾ ਐਮ ਸੀ ਦੇ ਜਿਹੜਾ ਹੋਣ ਦੇ ਮੈਂ ਮੋਹਤਬਰ ਬੰਦਾ ਸੀ, ਤਾਂ ਮੇਰੇ ਨਾਲ ਐਸ ਐਚ ਓ ਵੱਲੋਂ ਕੋਈ ਮਿਸਬਿਹੇਵ ਕੀਤਾ ਗਿਆ, ਤੇ ਇਹੋ ਜਿਹੀ ਕੋਈ ਗੱਲ ਨਹੀਂ। ਪੁਲਿਸ ਅ, ਸਾਡਾ ਜਿਹੜੀ ਫਰੀਦਕੋਟ ਪੁਲਿਸ ਹੈ, ਹਰ ਟਾਈਮ ਪਬਲਿਕ ਸਹਿਯੋਗ ਵਾਸਤੇ, ਪਬਲਿਕ ਸਤਿਕਾਰ ਵਾਸਤੇ ਹਾਜ਼ਰ ਹੈ ਤੇ ਅਸੀਂ ਕੰਮ ਵਾਸਤੇ।
ਸਰ, ਇੱਕ ਦੇਖਣ ਦੇ ਵਿੱਚ ਆ ਰਿਹਾ ਜੀ ਬਹੁਤ ਕੰਪਲੇਂਟਾਂ, ਬਹੁਤ ਐਫ ਆਈ ਆਰ, ਬਹੁਤ ਦੇ ਚਲਾਨ ਜਿਹੜੇ ਪੇਸ਼ ਹੋਣੇ ਅਦਾਲਤ ਦੇ ਵਿੱਚ ਪੈਂਡਿੰਗ ਪਏ ਹੈਗੇ ਆ।
ਨਹੀਂ, ਬਿਲਕੁਲ ਅ, ਇਹੋ ਜਿਹਾ ਨਹੀਂ ਗਾ ਵੀ ਅ, ਸਾਡਾ ਜਿਹੜਾ ਜਿਵੇਂ ਪੈਂਡੈਂਸੀ ਸਾਡੇ ਫਰੀਦਕੋਟ ਦੀ ਕਾਫੀ ਪਿਛਲੇ ਟਾਈਮ ਤੋਂ ਅ, ਕੋਈ ਇੱਕ ਸਾਲ ਪਹਿਲਾਂ ਤੇ ਬਰਗਾੜੀ ਕੇਸ ਤੋਂ ਕਾਫੀ ਪੈਂਡੈਂਸੀ ਸਾਡੇ ਉੱਪਰ ਹੋ ਗਈ ਸੀ। ਉਹ ਇਸ ਟਾਈਮ ਤਾਂ ਅ, ਅ, ਬਿਲਕੁਲ ਜਿਹੜਾ ਅਸੀਂ ਪੰਜਾਬ ਦੇ ਕੋਈ ਅ, ਚਾ- ਪਹਿਲੇ ਚਾਰਾਂ ਪੰਜਾਂ ਚ ਆ ਵੀ ਜਿਹੜੀ ਇਹਨੂੰ ਅ, ਜਿਹੜੀ ਪੈਂਡੈਂਸੀ ਹਿਸਾਬ ਨਾਲ ਜਿਹੜੇ ਮੁਕੱਦਮੇ ਦੋ ਕੋਰਟ ਜਾਂ ਇਤਰਾਜ਼ ਕੈਂਸਲੇਸ਼ਨ ਭਰਦੇ ਆ, ਤੇ ਉਹ ਅ, ਸਾਡੇ ਰੋਜ਼ ਹੀ ਸਾਡੇ ਦਸ ਪੰਦਰਾਂ ਮੁਕੱਦਮੇ ਜਿਹੜੇ ਨੇ ਅ, ਸਾਡੇ ਫਰੀਦਕੋਟ ਦੇ ਜਾਂਦੇ ਨੇ ਕੋਰਟਾਂ ਦੇ ਵਿੱਚ, ਤੇ ਹੋ ਸਕਦਾ ਕੋਈ ਕਿਸੇ ਕੋਈ ਅ, ਖਾਸ ਮੁਕੱਦਮਾ ਕਿਸੇ ਕਾਰਨ ਕਰਕੇ ਕੋਈ ਲੇਟ ਹੋਇਆ, ਪਰ ਇਸ ਤਰ੍ਹਾਂ ਦੀ ਹੁਣ ਕੋਈ ਨਹੀਂ। ਸਾਡੇ ਮਾਨਯੋਗ ਐਸਐਸਪੀ ਇੱਕ ਇੱਕ ਮੁਕੱਦਮੇ ਤੇ ਅ, ਸਾਰੀ ਸਬ ਡਿਵੀਜ਼ਨ ਦੇ ਅ, ਧਿਆਨ ਰੱਖਦੇ ਪਏ ਨੇ, ਮੋਨੀਟਰਿੰਗ ਕੀਤੀ ਜਾ ਰਹੀ ਹੈ ਅ, ਤੇ ਟਾਈਮ ਟੂ ਟਾਈਮ ਜੇ ਕੋਈ ਹੋਏਗਾ ਤਾਂ ਉਹ ਵੀ ਅਸੀਂ ਦੂਰ ਕਰ।